ਹੋ ਹੋ ਬੜੇ ਚੇਤੇ ਆਉਂਦੀਆਂ ਨੇ ਸੋਹਣੇ ਦੀਆਂ ਗੱਲਾਂ, ਸਾਗਰ ਦੀਆਂ ਛੱਲਾਂ, ਉਹਦੇ ਇਕਰਾਰ, ਨੈਣਾਂ ਦੇ ਵਾਰ, ਪਿਆਰ ਹੀ ਪਿਆਰ, ਬੀਚ ਤੇ ਬਹਿਣਾ, ਜਾਣ ਬੁੱਝ ਖਹਿਣਾ, ਉਹ ਹੱਸਦਿਆਂ ਰਹਿਣਾ। ਬੜੇ ਚੇਤੇ ਆਉਂਦੀਆਂ ਨੇ ਸੋਹਣੇ ਦੀਆਂ ਗੱਲਾਂ, ਸਾਗਰ ਦੀਆਂ ਛੱਲਾਂ। ਦਾਤਾਂ ਬਖਸ਼ੀਆਂ ਦਾਤੇ ਨੇ, ਮੇਲ ਕਰਾਏ, ਸੰਜੋਗ ਬਣਾਏ, ਝੋਲੀਆਂ ਭਰੀਆਂ, ਬਰਕਤਾਂ ਕਰੀਆਂ, ਮਿਹਰ ਸੀ ਹੋਈ, ਤੋਟ ਨਾ ਕੋਈ, ਫੁੱਲਾਂ ਤੇ ਕਾਟੋ। ਲਈ ਵਕਤ ਨੇ ਅੰਗੜਾਈ, ਲਈ ਵਕਤ ਨੇ ਅੰਗੜਾਈ, ਦੂਰ ਕਿਤੇ ਆ ਗਏ, ਬੱਦਲ ਜਿਹੇ ਛਾ ਗਏ, ਚੜੀਆਂ ਘਟਾਵਾਂ, ਲੱਭਣ ਨਾ ਰਾਵਾਂ, ਅੰਬਰ ਸੀ ਰੋਇਆ, ਸੋਹਣਾ ਗੁੰਮ ਹੋਇਆ। ਬੜੇ ਚੇਤੇ ਆਉਂਦੀਆਂ ਨੇ ਸੋਹਣੇ ਦੀਆਂ ਗੱਲਾਂ, ਸਾਗਰ ਦੀਆਂ ਛੱਲਾਂ, ਸੋਹਣੇ ਦੀਆਂ ਗੱਲਾਂ, ਸਾਗਰ ਦੀਆਂ ਛੱਲਾਂ, ਸੋਹਣੇ ਦੀਆਂ ਗੱਲਾਂ, ਸਾਗਰ ਦੀਆਂ ਛੱਲਾਂ, ਸੋਹਣੇ ਦੀਆਂ ਗੱਲਾਂ, ਸਾਗਰ ਦੀਆਂ ਛੱਲਾਂ।